ਸਕਦੇ ਆ ਜੀ ਸਭਰਾ ਦੀਆਂ ਸੰਗਤਾਂ ਜਿਹੜਾ ਸੇਵਾ ਕਰ ਰਹੀਆਂ ਸੀ ਜੀ, ਤੇ ਦੋ ਮਿੰਟ ਬੜਾ ਵੀਰ ਬੜੇ ਸਮੇਂ ਤੇ ਲੱਗੇ ਹੋਇਆ ਜੀ ਭਰਾ ਸੇਵਾ ਦੇ ਵਿੱਚ। ਜੱਗੀ ਭਾ ਨਾਲ ਬੱਗਾ ਭਲਵਾਨ ਜੀ, ਵੀਰ ਸਾਡਾ ਸੁੱਖ ਸਭਰਾ ਤੇ ਨਾਲ ਪ੍ਰਧਾਨ ਸਾਹਿਬ।
ਵਾਹਿਗੁਰੂ ਜੀ ਦਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਅਤੇ ਰੈਂਕੂ ਵੀਰ ਜੀ। ਦੇਖੋ ਸਾਰੇ ਵੀਰ ਸੇਵਾ ਇੱਥੇ ਕਰ ਰਿਹਾ ਜੀ ਸਾਰੇ ਭਰਾਵਾਂ ਦਾ।
ਚਾਹ ਚਾਹ ਸੇ ਚਾਹ ਦੀ ਸੇਵਾ ਕਰਦੇ ਆ।
ਚਾਹ ਪਾਣੀ ਪੁੱਤ ਇਧਰ ਨਾ ਨਾ ਬੋਲੀ, ਮੁੰਡੇ ਦਾ ਸੇਵਾ ਕਰ ਰਿਹਾ ਚਾਹ ਦੀ।
ਬਿਲਕੁਲ ਜੀ ਬਿਲਕੁਲ। ਹਾਂਜੀ, ਇਹ ਵੀਰ ਇਹ ਵੀਰ ਚਾਹ ਦੀ ਸੇਵਾ ਕਰ ਲਈ, ਬਹੁਤ ਵੱਡਾ ਸ-
ਹਾਂਜੀ।
ਸਾਰੀ ਦਿਹਾੜੀ ਕਰਦਾ, ਸਹਿਯੋਗ ਬੜਾ ਹੁੰਦਾ ਮੁੰਡੇ ਨੂੰ।
ਸਾਰਾ ਦਿਨ ਹੀ। ਵਾਹ ਜੀ, ਬੱਲੇ ਸ਼ੇਰਾ, ਬੱਲੇ ਸ਼ੇਰਾ, ਵਾਹ ਜੀ ਵਾਹ।
ਚਾਹ ਪਿਆ ਦੇਣੀ ਵੀ ਬੜੀ ਵੱਡੀ ਗੱਲ ਆ।
ਸਾਰਾ ਦਿਨ ਸੇਵਾ ਕਰਦਾ ਮੁੰਡਾ ਬਾਈ ਜੀ ਚਾਹ ਦੀ।
ਬਾਬਾ ਜੀ ਪਹਿਲਾਂ ਸ਼ਰਦਾਈ ਪਿਆਈ ਆ।
ਵਾਹ ਜੀ ਵਾਹ, ਜਿਉਂਦਾ ਵਸਦਾ ਰਹੇ,
ਵਾਹ ਵਾਹ।
ਚੱਲ ਵਾਧੂ ਆ ਪੁੱਤ, ਇੰਨੇ ਫੁੱਟ ਚ ਵਾਧੂ ਆ।
ਚੜ੍ਹਦੀ ਕਲਾ 'ਚ ਰਹਿਣ। ਸ਼ੇਅਰ ਕਰੋ ਵੀਡੀਓ। ਧੰਨਵਾਦ ਜੀ। ਵਾਹ ਜੀ ਵਾਹ, ਸਭਰਾ ਬੰਨ ਤੇ ਆ ਜੀ। ਵੇਖੋ ਬੜੀਆਂ ਜਿਹੜੇ ਵੀਰ ਸ਼ਰਧਾ ਨਾਲ ਸੇਵਾ ਕਾ ਆਪੋ ਆਪਣਾ ਜਿਹੜਾ ਸਹਿਯੋਗ ਪਾ ਰਿਹਾ ਜੀ, ਭਰਾ ਸਾਡੇ ਦੱਸ ਰਿਹਾ ਜੀ। ਤੇ ਹਾਂਜੀ ਹਾਂਜੀ, ਤੇ ਇੱਧਰ ਵੇਖੋ ਵੱਜਿਆ ਰਿਹਾ ਜੀ।
ਬਹੁਤ ਸਹਿਯੋਗ ਆ ਸੰਗਤ ਦੇ ਸਹਿਯੋਗ ਨਾਲ ਗੁਰਬਾਜ ਸਿੰਘ ਜੀ ਇਹ ਬੰਦ ਬਚਿਆ ਰਿਹਾ।
ਆ ਵੇਖੋ ਤੋੜੇ ਭਰ ਭਰ ਕੇ ਸਟਾਕ ਜਮ੍ਹਾਂ ਕੀਤਾ ਪਿਆ, ਜਿਵੇਂ ਆਰਮੀ ਨਹੀਂ ਬਾਈ ਜੀ ਕਿਸੇ ਦੇਸ਼ ਤੇ ਕੋਈ ਆਫਤ ਆਉਂਦੀ ਤਾਂ ਆਪਣਾ ਅਸਲਾ ਜਮ੍ਹਾਂ ਰੱਖਦੇ ਆ ਜੀ। ਇਹ ਆ ਮਾਝੇ ਵਾਲੇ ਮਝੈਲ ਵੀਰ ਬਾਈ ਜੀ, ਯੋਧੇ ਜੁਝਾਰੂ ਯੋਧੇ, ਜਾਗਦੀਆਂ ਜ਼ਮੀਰਾਂ ਵਾਲੇ ਬਾਈ ਜੀ। ਔਖੇ ਸਮੇਂ ਦੇ ਵਿੱਚ ਬਾਈ ਜੀ ਜੈਕਾਰਿਆਂ ਦੇ ਨਾਲ ਸੇਵਾ ਕਰਦੇ ਆ ਉਹ ਯੋਧੇ ਆ ਵੀਰ ਜੀ।
ਆ ਜਾ ਪੁੱਤ ਲੈ ਲਓ।
ਸ਼ੇਅਰ ਕਰੋ ਵੀਡੀਓ, ਜਿਉਂਦੇ ਵਸਦੇ ਮੇਰੇ ਭਰਾ ਸਾਰੇ ਜੀ, ਧੰਨਵਾਦ।
ਬੈਠ ਜੀ ਪ੍ਰਸ਼ਾਦ।